ਹਾਂਜੀ ਦੋਸਤੋ, Kulvir Ageti ਦੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲਾ ਕਾਰਡ ਆ, ਜਿਹੜਾ 10 ਲੱਖ ਤੱਕ ਦਾ ਇਲਾਜ ਵਾਲਾ ਕਾਰਡ ਆ, ਉਹ ਕਿਸ ਤਰ੍ਹਾਂ ਬਣਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਜਿਹੜੀ ਅਗਲੀ ਅਪਡੇਟ ਆ ਅਤੇ ਨਵੀਆਂ ਅਪਡੇਟਸ ਨੇ ਜਿਹੜੀਆਂ ਉਹ ਮਿਲਦੀਆਂ ਰਹਿਣ। ਸੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਤੁਸੀਂ ਆਪਣਾ ਕਾਰਡ ਆ ਉਹ ਕਿਸ ਤਰ੍ਹਾਂ ਬਣਵਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇੱਕ farm ਆ ਜਿਹੜਾ ਡਾਊਨਲੋਡ ਕਰ ਲੈਣਾ ਆ ਤੁਸੀਂ। ਉਹ ਜਿਹੜਾ farm ਆ ਉਹ ਅੱਗੇ ਜਾ ਕੇ ਤੁਹਾਨੂੰ ਦੱਸ ਦਾਂਗੇ ਵੀ ਕਿਸ ਤਰ੍ਹਾਂ ਤੁਸੀਂ ਡਾਊਨਲੋਡ ਕਰਨਾ ਆ। ਬਾਕੀ ਜੇ ਤੁਸੀਂ ਪਹਿਲਾਂ ਡਾਊਨਲੋਡ ਕਰਕੇ ਉਸ ਨੂੰ ਭਰਨਾ ਆ ਤਾਂ ਤੁਸੀਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ Link ਤੋਂ ਤੁਸੀਂ ਆਪਣਾ ਜਿਹੜਾ farm ਆ ਉਹ ਡਾਊਨਲੋਡ ਕਰ ਸਕਦੇ ਹੋ। ਇਸ ਤਰ੍ਹਾਂ ਦਾ ਜਿਹੜਾ farm ਆ ਉਹ ਹੋਵੇਗਾ। ਇਸ farm ਦੇ ਵਿੱਚ ਸਭ ਨਾਲੋਂ ਮੇਨ ਚੀਜ਼ ਹੈ ਜਿਹੜੀ ਸਭ ਨਾਲੋਂ ਉੱਤੇ ਆ, ਜਿਹੜਾ ਪੈਰਾ ਲਿਖਿਆ ਹੋਇਆ। ਪੈਰੇ ਦੇ ਵਿੱਚ ਤੁਸੀਂ ਆਪਣਾ ਜਿਹੜਾ ਨਾਮ ਵਗੈਰਾ ਭਰੋਗੇ ਫੈਮਿਲੀ ਦੇ ਹੈੱਡ ਦਾ। ਉਸ ਤੋਂ ਬਾਅਦ ਜਿਹੜੀ ਨੀਚੇ ਸਾਰਣੀ ਬਣੀ ਹੋਈ ਆ, ਇਸ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੀ ਡਿਟੇਲ ਭਰੋਗੇ, ਜਿਵੇਂ ਕਿ ਵਾਈਫ, ਬੱਚੇ, ਠੀਕ ਆ, ਜਾਂ ਤੁਹਾਡੇ ਨਾਲ ਮਾਤਾ ਪਿਤਾ ਰਹਿੰਦੇ ਨੇ, ਉਹਨਾਂ ਦੀ ਜਿਹੜੀ ਡਿਟੇਲ ਆ ਉਹ ਤੁਸੀਂ ਇਸ ਦੇ ਵਿੱਚ ਐਂਟਰ ਕਰੋਗੇ। ਉਸ ਤੋਂ ਬਾਅਦ ਨੀਚੇ ਇਸ ਦੇ ਵਿੱਚ ਤੁਸੀਂ ਆਪਣੀ ਮਿਤੀ ਪਾਓਗੇ ਅਤੇ ਨਾਲ ਸਥਾਨ ਦੇ ਉੱਤੇ ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਜਾਂ ਪਿੰਡ ਦਾ ਨਾਮ ਪਾਓਗੇ। ਘੋਸ਼ਣਾਕਰਤਾ ਦੇ ਹਸਤਾਖਰ ਦੇ ਉੱਤੇ ਤੁਸੀਂ ਆਪਣੇ ਜਿਹੜੇ ਨੇ ਉਹ ਸਾਈਨ ਕਰੋਗੇ ਅਤੇ ਨਾਲ ਇਸ ਦੇ ਵਿੱਚ ਤੁਸੀਂ ਆਪਣੀ ਜਿਹੜਾ ਵੋਟਰ ਕਾਰਡ ਆ ਉਹ ਨਾਲ ਰੱਖੋਗੇ। ਉਹ ਕਿਸੇ ਵੀ ਤਰੀਕੇ ਨਾਲ ਤੁਸੀਂ ਐਡਿਟ ਕਰਕੇ ਘੋਸ਼ਣਾਕਰਤਾ ਦੀ ਵੋਟਰ ID ਦੇ ਅੱਗੇ ਵਾਲੇ ਪਾਸੇ ਦੇ ਉੱਤੇ ਤੁਸੀਂ ਅਗਲਾ ਜਿਹੜਾ ਪਾਸਾ ਵੋਟਰ ਕਾਰਡ ਦਾ ਉਹ ਲਾਓਗੇ ਹੈੱਡ ਦਾ, ਅਤੇ ਨਾਲ ਤੁਸੀਂ ਜਿਹੜਾ ਪਿਛਲਾ ਪਾਸਾ ਆ ਉਹ ਨਾਲ ਤੁਸੀਂ ਹੈੱਡ ਦਾ ਪਿਛਲਾ ਪਾਸਾ ਲਾਓਗੇ। ਅਤੇ ਉੱਪਰ ਜਿਹੜੀ ਸਾਰਣੀ ਆ ਉਸ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੇ ਜਿਹੜੇ ਵੋਟਰ ਕਾਰਡ ਨੰਬਰ ਨੇ ਉਹ ਵੋਟਰ ਕਾਰਡ ਦੇ ਨੰਬਰ ਭਰੋਗੇ। ਅਤੇ ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਕੋਈ 18 ਸਾਲ ਤੋਂ ਨੀਚੇ ਆ, ਜਿਸ ਦੀ ਵੋਟਰ ਸੂਚੀ ਦੇ ਵਿੱਚ ਉਹਦਾ ਨਾਮ ਨਹੀਂ ਹੈਗਾ, ਉਹਦੀ ਜਿਹੜੀ ਵੋਟ ਆ ਉਹ ਨਹੀਂ ਬਣੀ ਹੈਗੀ, ਤਾਂ ਤੁਸੀਂ ਉਸਦਾ ਜਿਹੜਾ ਜਨਮ ਸਰਟੀਫਿਕੇਟ ਲਓਗੇ। ਜਨਮ ਸਰਟੀਫਿਕੇਟ ਦਾ ਨੰਬਰ ਆ ਜਿਹੜਾ ਉਹ ਵੋਟਰ ਕਾਰਡ ਨੰਬਰ ਦੇ ਵਿੱਚ ਐਡ ਕਰੋਗੇ ਅਤੇ ਇਸ ਤੋਂ ਬਾਅਦ ਤੁਸੀਂ ਇਸ ਨੂੰ ਸਕੈਨ ਕਰਕੇ ਆਪਣੇ ਫੋਨ ਦੇ ਵਿੱਚ ਸੇਵ ਕਰੋਗੇ। ਉਸ ਤੋਂ ਬਾਅਦ ਅਸੀਂ ਅਗਲੀ ਡਿਟੇਲ ਦੱਸਦੇ ਹਾਂ। ਉਸ ਤੋਂ ਬਾਅਦ ਤੁਸੀਂ ਦੁਬਾਰਾ ਇਸ ਵਾਲੀ ਵੈਬਸਾਈਟ ਦੇ ਉੱਤੇ ਚਲੇ ਜਾਣਾ ਆ। ਇਸ ਵਾਲੀ ਵੈਬਸਾਈਟ ਦੇ ਉੱਤੇ ਆ ਕੇ ਤੁਸੀਂ ਇਸ ਨੂੰ ਲੌਗਇਨ ਕਰ ਲੈਣਾ ਆ। ਲੌਗਇਨ ਕਰਨ ਦਾ ਜਿਹੜਾ ਤਰੀਕਾ ਉਹ ਸੇਮ ਹੀ ਹੈ ਜਿਹੜਾ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਡਾ 10 ਲੱਖ ਵਾਲਾ ਕਾਰਡ ਆ, 5 ਲੱਖ ਵਾਲਾ ਕਾਰਡ ਆ ਜਿਹੜਾ ਬਣਿਆ ਹੋਇਆ, ਉਸ ਨੂੰ ਤੁਸੀਂ 10 ਲੱਖ ਦੇ ਵਿੱਚ ਕਿਵੇਂ ਅਪਡੇਟ ਕਰਨਾ ਆ, ਉਸ ਦੇ ਲਈ ਜਿਹੜੀ ਵੀਡੀਓ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ Link ਦੇ ਉੱਤੋਂ ਜਿਹੜੀ ਪਹਿਲਾਂ ਵੀਡੀਓ ਆ ਉਹ ਕੁਝ ਹੀ ਮਿੰਟ ਪਹਿਲਾਂ ਹੁਣ ਤੋਂ ਜਿਹੜੀ ਅਪਲੋਡ ਕੀਤੀ ਗਈ ਆ। ਇਸ ਵੀਡੀਓ ਦੇ ਕੁਝ ਹੀ ਮਿੰਟ ਪਹਿਲਾਂ ਜਿਹੜੀ ਆ ਉਹ ਵੀਡੀਓ ਅਪਲੋਡ ਕੀਤੀ ਗਈ ਹੈ, ਤਾਂ ਤੁਸੀਂ ਜਿਹੜੀ ਉਹ ਵੀਡੀਓ ਆ ਉਹ ਦੇਖ ਸਕਦੇ ਹੋ। ਸੋ ਹੁਣ ਆਪਾਂ ਜਿਹੜੀ ਅਗਲੀ ਇਸ ਵੀਡੀਓ ਦੇ ਵਿੱਚ ਨਵੇਂ ਫੈਮਿਲੀ ਦੇ ਜਿਹੜੇ ਕਾਰਡ ਨੇ ਉਸ ਬਾਰੇ ਗੱਲ ਕਰਦੇ ਹਾਂ। ਇਸ ਵਾਲੀ ਵੈਬਸਾਈਟ ਦੇ ਉੱਤੇ ਆ ਕੇ ਤੁਸੀਂ ਆਪਣਾ ਜਿਹੜਾ ਲੌਗਇਨ ਆ ਉਹ ਕਰ ਲੈਣਾ ਆ ਮੋਬਾਈਲ ਨੰਬਰ ਦੇ ਨਾਲ। ਲੌਗਇਨ ਕਰਨ ਤੋਂ ਬਾਅਦ ਨਿਊ ਇਨਰੋਲਮੈਂਟ ਦੀ ਆਪਸ਼ਨ ਹੋਵੇਗੀ। ਤੁਸੀਂ ਦੇਖ ਹੀ ਸਕਦੇ ਹੋ ਸਕਰੀਨ ਦੇ ਉੱਤੇ ਜਿਹੜੀ ਨਿਊ ਇਨਰੋਲਮੈਂਟ ਦੀ ਆਪਸ਼ਨ ਆ ਸਰਚ ਦੇ ਉੱਤੇ, ਉਸ ਦੇ ਉੱਤੇ ਤੁਸੀਂ ਕਲਿੱਕ ਕਰੋਗੇ।
ਨਿਊ ਇਨਰੋਲਮੈਂਟ ਦੇ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਸਟੇਟ ਆ ਉਹ ਸਿਲੈਕਟ ਕਰੋਗੇ। ਸੋ ਇਹ ਬਾਈ ਡਿਫਾਲਟ ਆ ਜਿਹੜੀ ਪੰਜਾਬ ਹੀ ਸਿਲੈਕਟ ਹੋਵੇਗੀ। ਉਸ ਤੋਂ ਬਾਅਦ ਤੁਹਾਡੇ ਲਵੇ ਆਟੋਮੈਟਿਕਲੀ ਇੱਕ ਹੀ ਜਿਹੜੀ ਆਪਸ਼ਨ ਆ ਸਕੀਮ ਦੀ ਉਹ ਹੋਵੇਗੀ, ਜਿਸ ਨੂੰ ਤੁਸੀਂ ਸਿਲੈਕਟ ਕਰੋਗੇ, Mukhya Mantri Sehat Yojana। ਇਸ ਸਕੀਮ ਨੂੰ ਸਿਲੈਕਟ ਕਰਕੇ ਤੁਸੀਂ ਪ੍ਰੋਸੀਡ ਦੇ ਉੱਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਸਕਰੀਨ ਆ ਉਹ ਜਿਹੜੀ ਖੁੱਲ੍ਹ ਜਾਵੇਗੀ, ਜਿਸ ਦੇ ਵਿੱਚ ਤੁਸੀਂ ਆਪਣੇ ਫੈਮਿਲੀ ਦੇ ਹੈੱਡ ਦਾ ਨਾਮ ਆ ਜਿਹੜਾ ਉਹ ਐਂਟਰ ਕਰੋਗੇ, ਜਿਸ ਦੇ ਵਿੱਚ ਉਸ ਦਾ ਜਿਹੜਾ ਨਾਮ ਆ ਉਹ ਐਂਟਰ ਕਰੋਗੇ। ਉਸ ਤੋਂ ਬਾਅਦ ਜੈਂਡਰ ਮੇਲ ਜਾਂ ਫੀਮੇਲ, ਉਸ ਤੋਂ ਬਾਅਦ ਬਰਥ ਦਾ ਈਅਰ ਸਿਲੈਕਟ ਕਰੋਗੇ, ਉਸ ਤੋਂ ਬਾਅਦ ਉਸਦੇ ਫਾਦਰ ਦਾ ਨੇਮ ਜਾਂ ਹਸਬੈਂਡ ਦਾ ਨੇਮ, ਉਸ ਤੋਂ ਬਾਅਦ ID proof ਦੇ ਵਿੱਚ ਤੁਸੀਂ ਉਸਦਾ ਵੋਟਰ ਕਾਰਡ ਸਿਲੈਕਟ ਕਰੋਗੇ ਅਤੇ ਉਸ ਤੋਂ ਬਾਅਦ ID number ਦੇ ਵਿੱਚ ਵੋਟਰ ਕਾਰਡ ਦਾ ਨੰਬਰ ਪਾਓਗੇ। ਉਸ ਤੋਂ ਬਾਅਦ ਜਿਹੜਾ ਅਪਲੋਡ ਸੈਲਫ ਡਿਕਲੇਰੇਸ਼ਨ ਦੇ ਵਿੱਚ ਆ ਜਿਹੜਾ ਤੁਹਾਨੂੰ ਅਸੀਂ ਫਾਰਮ ਪਹਿਲਾਂ ਭਰਵਾਇਆ ਸੀਗਾ, ਜਿਸ ਦੇ ਵਿੱਚ ਸਾਰਣੀ ਦੇ ਵਿੱਚ ਸਾਰੇ ਫੈਮਿਲੀ ਦੇ ਡਿਟੇਲ ਸੀਗੀ, ਉਹ ਇਸ ਜਗ੍ਹਾ ਦੇ ਉੱਤੇ ਤੁਸੀਂ ਅਪਲੋਡ ਕਰੋਗੇ ਅਤੇ ਨਾਲ ਹੀ ਤੁਹਾਨੂੰ ਜਿਹੜੀ download self declaration form download ਕਰਨ ਦੀ ਆਪਸ਼ਨ ਆ ਉਹ ਦਿੱਤੀ ਗਈ ਆ। ਇਸ ਦੇ ਉੱਤੋਂ ਤੁਸੀਂ ਜਿਹੜਾ ਉਹ ਵਾਲਾ ਫਾਰਮ ਆ ਜਿਹੜਾ ਭਰਿਆ ਸੀਗਾ ਆਪਾਂ ਨੇ, ਉਹ ਤੁਸੀਂ ਇਸ ਦੇ ਉੱਤੋਂ ਡਾਊਨਲੋਡ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੀ ਫੈਮਿਲੀ ਦੇ ਹੈੱਡ ਦਾ ਮੋਬਾਈਲ ਨੰਬਰ ਪਾ ਕੇ ਵੈਰੀਫਾਈ ਕਰੋਗੇ। ਵੈਰੀਫਾਈ ਕਰਨ ਤੋਂ ਬਾਅਦ ਕੈਪਚਾ ਭਰ ਕੇ ਤੁਸੀਂ ਸਬਮਿਟ ਕਰੋਗੇ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਲਵੇ ਜਿੱਦਾਂ ਫਾਰਮ ਦੇ ਵਿੱਚ ਸਾਰਣੀ ਖੁੱਲ੍ਹੀ ਸੀਗੀ, ਉਸ ਤਰ੍ਹਾਂ ਤੁਹਾਡੇ ਲਵੇ ਜਿਹੜੀ ਅੱਗੇ ਆਪਸ਼ਨ ਹੋਵੇਗੀ ਫੈਮਿਲੀ ਮੈਂਬਰ ਐਡ ਕਰਨ ਦੀ। ਫੈਮਿਲੀ ਮੈਂਬਰ ਐਡ ਕਰਨ ਦੇ ਵਿੱਚ ਤੁਸੀਂ ਆਪਣੀ ਸਾਰੀ ਫੈਮਿਲੀ ਦੇ ਮੈਂਬਰ ਐਡ ਕਰੋਗੇ ਅਤੇ ਉਸ ਤੋਂ ਬਾਅਦ ਤੁਸੀਂ ਇਕੱਲੇ ਇਕੱਲੇ ਜਣੇ ਨੂੰ ਐਡ ਕਰੋਗੇ, ਇਕੱਲੇ ਇਕੱਲੇ ਜਣੇ ਦਾ ਵੋਟਰ ਕਾਰਡ ਦਾ ਨੰਬਰ ਜਿਹੜਾ ਉਹ ਪਾਓਗੇ ਅਤੇ ਉਸ ਦੀ ਜਿਹੜੀ ਲਾਈਵ ਫੋਟੋ ਵੀ ਹੋਵੇਗੀ। ਸੋ ਜਦੋਂ ਤੁਸੀਂ ਆਪਣਾ ਕਾਰਡ ਬਣਾਓਗੇ ਤਾਂ ਤੁਸੀਂ ਤੁਹਾਡੀ ਜਿਹੜੀ ਫੈਮਿਲੀ ਆ ਉਹ ਇਕੱਠੀ ਹੋਣੀ ਚਾਹੀਦੀ ਆ ਅਤੇ ਨਾਲ ਹੀ ਤੁਹਾਡੀ ਜਿਹੜੀ ਫੈਮਿਲੀ ਦੇ ਇਕੱਲੇ ਇਕੱਲੇ ਦਾ ਜਿਹੜਾ ਵੋਟਰ ਕਾਰਡ ਆ ਉਹ ਅਪਲੋਡ ਹੋਵੇਗਾ, ਜਿਸ ਨਾਲ ਤੁਹਾਡਾ ਕਾਰਡ ਆ ਉਹ ਬਣੇਗਾ। ਸੋ ਇਕੱਲੇ ਇਕੱਲੇ ਜਾਣੇ ਦਾ ਜਿਹੜਾ ਤੁਹਾਡਾ ਇਕੱਲੇ ਇਕੱਲੇ ਮੈਂਬਰ ਦਾ ਕਾਰਡ ਆ ਦੀ ਡਿਟੇਲ ਤੁਸੀਂ ਐਂਟਰ ਕਰਨੀ ਆ। ਇਕੱਲੇ ਇਕੱਲੇ ਮੈਂਬਰ ਦਾ ਕਾਰਡ ਆ ਜਿਹੜਾ ਤੁਹਾਡਾ ਬਣ ਕੇ ਰੈਡੀ ਹੋਵੇਗਾ। ਸੋ ਜਿੰਨੇ ਵੀ ਤੁਹਾਡੇ ਮੈਂਬਰ ਹੋਣਗੇ ਉਹ ਸਾਰੇ ਤੁਸੀਂ ਆਪਣੇ ਮੈਂਬਰ ਨੇ ਉਹ ਐਡ ਕਰ ਲੈਣੇ ਨੇ। ਇਸ ਦੇ ਵਿੱਚ ਇਹ ਧਿਆਨ ਰੱਖਿਓ ਕਿ ਜੇਕਰ ਤੁਹਾਡੀ ਫੈਮਿਲੀ ਦਾ ਕੋਈ ਮੈਂਬਰ ਛੁੱਟ ਗਿਆ ਜਾਂ ਉਸਦਾ ਕਾਰਡ ਨਹੀਂ ਬਣਿਆ ਤਾਂ ਉਹ ਬਾਅਦ ਵਿੱਚ ਨਹੀਂ ਐਡ ਹੋਵੇਗਾ, ਉਸਦੀ ਇੱਕ ਅਲੱਗ ਫੈਮਿਲੀ ਬਣਾਉਣੀ ਪਵੇਗੀ। ਸੋ ਇਸ ਚੀਜ਼ ਦਾ ਧਿਆਨ ਰੱਖਿਓ ਕਿ ਇੱਕ ਵਾਰ ਦੇ ਵਿੱਚ ਹੀ ਆਪਣੇ ਜਿਹੜੇ ਮੈਂਬਰ ਨੇ ਉਹ ਐਡ ਕਰਿਓ, ਕਿਉਂਕਿ ਵਾਰ-ਵਾਰ ਜਿਹੜੀ ਇਸ ਦੇ ਵਿੱਚ ਆਪਸ਼ਨ ਆ ਉਹ ਦਿੱਤੀ ਨਹੀਂ ਹੈਗੀ। ਵਾਰ-ਵਾਰ ਜਿਹੜੀ ਤੁਹਾਡੀ ਫੈਮਿਲੀ ਦੇ ਕਾਰਡ ਨੇ ਉਹ ਨਹੀਂ ਬਣਨੇ, ਇੱਕ ਵਾਰ ਹੀ ਜਿਹੜੀ ਤੁਹਾਡੀ ਫੈਮਿਲੀ ਦੇ ਕਾਰਡ ਨੇ ਉਹ ਬਣਨਗੇ। ਉਸ ਤੋਂ ਬਾਅਦ ਤੁਸੀਂ ਸਬਮਿਟ ਕਰੋਗੇ। ਸਬਮਿਟ ਕਰਨ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਹੀ ਘੰਟਿਆਂ ਦੇ ਵਿੱਚ ਤੁਹਾਡੇ ਜਿਹੜੇ ਕਾਰਡ ਨੇ ਉਹ ਬਣ ਸਕਦੇ ਨੇ ਤੇ ਤੁਸੀਂ ਜਿਹੜੇ ਆਪਣੇ ਕਾਰਡ ਨੇ ਉਹ ਡਾਊਨਲੋਡ ਕਰ ਸਕਦੇ ਹੋ। ਬਾਕੀ ਹੋਰ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਜਿਹੜੀ ਅਗਲੀ ਅਪਡੇਟ ਆ ਉਹ ਮਿਲਦੀ ਰਹੇ। ਜੇਕਰ ਤੁਹਾਡਾ 5 ਲੱਖ ਵਾਲਾ ਕਾਰਡ ਪਹਿਲਾਂ ਬਣਿਆ ਹੋਇਆ ਹੈ, ਉਸ ਨੂੰ ਤੁਸੀਂ 10 ਲੱਖ ਦੇ ਵਿੱਚ ਅਪਡੇਟ ਕਰਨਾ ਆ, ਉਸ ਬਾਰੇ ਸਾਡੀ ਜਿਹੜੀ ਕੁਝ ਹੀ ਮਿੰਟ ਪਹਿਲਾਂ ਅਸੀਂ ਵੀਡੀਓ ਅਪਲੋਡ ਕਰ ਚੁੱਕੇ ਹਾਂ, ਉਹ ਤੁਸੀਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਾਰਡ ਆ ਉਹ ਬਣਵਾਉਣਾ ਹੈ। ਧੰਨਵਾਦ।